ਪੁੱਤਾਂ ਵਾਲਾ ਮੋਹ ਕਿਤੋਂ ਮੁੱਲ ਨੀ ਥਿਆਉਂਦਾ, ਪੁੱਤਾਂ ਦਾ ਪਿਆਰ ਨਹੀਂ ਹਰੇਕ ਹਿੱਸੇ ਆਉਂਦਾ। ਪੁੱਤਾਂ ਵਾਲਾ ਮੋਹ ਕਿਤੋਂ ਮੁੱਲ ਨੀ ਥਿਆਉਂਦਾ, ਪੁੱਤਾਂ ਦਾ ਪਿਆਰ ਨਹੀਂ ਹਰੇਕ ਹਿੱਸੇ ਆਉਂਦਾ। ਸਾਰਾ ਜੱਗ ਹੋ ਜੇ ਪੁੱਤਾਂ ਬਿਨਾਂ ਸਖਣਾ, ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ। ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ। ਪੁੱਤਾਂ ਬਿਨਾਂ ਜ਼ਿੰਦਗੀ 'ਚ ਨੇਰਾ ਨੇਰਾ ਲੱਗਦਾ, ਪੁੱਤ ਹੁੰਦੇ ਦੋਸਤੋ ਚਿਰਾਗ ਜਿਵੇਂ ਜਗਦਾ। ਪੁੱਤਾਂ ਬਿਨਾਂ ਜ਼ਿੰਦਗੀ 'ਚ ਨੇਰਾ ਨੇਰਾ ਲੱਗਦਾ, ਪੁੱਤ ਹੁੰਦੇ ਦੋਸਤੋ ਚਿਰਾਗ ਜਿਵੇਂ ਜਗਦਾ। ਪੈਂਦਾ ਨਜ਼ਰੋਂ ਲੁਕੋ ਲੁਕੋ ਰੱਖਣਾ, ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ। ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ। ਪੁੱਤ ਹੁੰਦੇ ਮਾਪਿਆਂ ਨੂੰ ਦੁਨੀਆ ਤੋਂ ਪਿਆਰੇ, ਪੁੱਤਾਂ ਵਾਲੇ ਰਿਸ਼ਤੇ ਨੇ ਜੱਗ ਤੋਂ ਨਿਆਰੇ। ਪੁੱਤ ਹੁੰਦੇ ਮਾਪਿਆਂ ਨੂੰ ਦੁਨੀਆ ਤੋਂ ਪਿਆਰੇ, ਪੁੱਤਾਂ ਵਾਲੇ ਰਿਸ਼ਤੇ ਨੇ ਜੱਗ ਤੋਂ ਨਿਆਰੇ। ਪੁੱਤ ਪੈਂਦਾ ਲੁਕੋ ਕੋਈ ਗਹਿਣੇ ਵਾਂਗੂ ਰੱਖਣਾ, ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ।
ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ। ਪੁੱਤ ਹੁੰਦੇ ਨੀ ਲੋਕੋ ਬਾਪੂ ਦੇ ਖਾਨਦਾਨ ਦੀ, ਪੁੱਤ ਨੇ ਨਿਸ਼ਾਨੀ ਤੇ ਗਵਾਹੀ ਆ ਜਹਾਨ ਦੀ। ਪੁੱਤ ਹੁੰਦੇ ਨੀ ਲੋਕੋ ਬਾਪੂ ਦੇ ਖਾਨਦਾਨ ਦੀ, ਪੁੱਤ ਨੇ ਨਿਸ਼ਾਨੀ ਤੇ ਗਵਾਹੀ ਆ ਜਹਾਨ ਦੀ। ਦੀਪ ਪੁੱਤ ਬਿਨਾ ਜਗ ਦਿਸੇ ਸਖਣਾ, ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ। ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ।